ਜੀ ਬਾਈ, ਕਿੱਦਾਂ ਸਾਰੇ ਘੈਂਟ ਹੋ ਗਏ? ਇੱਕ ਵਾਰ ਘੈਂਟ। ਚਲੋ ਤੁਹਾਡਾ ਸਵਾਗਤ ਹੈ। ਚੈੱਕ ਕਰੋ ਕਿੰਨੀ ਹਵਾ ਚੱਲਦੀ ਪਈ ਬਾਈ ਇੱਧਰ। ਤੇ ਵੇਖੋ ਬਾਈ, ਪੂਰੀ ਬਾਈ ਆਂਧੀ ਤੂਫਾਨ ਹੋਇਆ ਸੀ। ਤੇ ਪਿੱਛੋਂ ਦੀ ਆਵਾਜ਼ ਇਗਨੋਰ ਕਰਿਓ ਬਾਈ, ਇੰਨੀ ਹਵਾ ਚੱਲਦੀ ਪਈ ਨਾ, ਤੁਹਾਨੂੰ ਮੈਂ ਆਵਾਜ਼ ਸੁਣਾ ਦਾਂਗਾ, ਖੜ੍ਹ ਜਾਓ 1 ਮਿੰਟ। ਤੇ ਵੇਖੀ ਬਾਈ ਕਿੰਨੀ ਹੋਈ ਯਾਰ, ਇੱਕੋ ਦਮ ਬਣਿਆ ਮਾਹੌਲ ਜਿਹਾ। ਧੁੱਪ ਚੜ੍ਹੀ ਸੀ ਪਹਿਲਾਂ ਵਧੀਆ ਤਰੀਕੇ ਨਾਲ। ਮੈਂ ਚਲੋ ਵਲੌਗ ਬਣਾ ਲਈਏ ਥੋੜ੍ਹਾ ਜਿਹਾ। ਤੇ ਚਲੋ ਐਂਡ ਤੱਕ ਜੁੜੇ ਰਹੋ ਵਲੌਗ 'ਚ। ਮਿਨੀ ਬਣਾ ਰਿਹਾ। ਚਲੋ ਬਾਈ ਆਪਾਂ ਵਲੌਗ। ਆ ਚੈੱਕ ਕਰੋ ਬਾਈ, ਕਿੰਨੀ ਹਵਾ ਚੱਲ ਰਹੀ। ਤੇ ਉਹ ਪਿੱਛੇ ਚੈੱਕ ਕਰੋ ਮੇਰੇ, ਉਹ ਵੇਖੋ ਬਾਈ, ਭੇਡਾਂ ਕਿਵੇਂ ਰਿਹਾ। ਤੇ ਬਾਈ
ਇੰਨੀ ਹਵਾ ਚੇਂਜ ਚੱਲ ਰਹੀ ਬਾਈ ਨਾ, ਮੈਂ ਉੱਡ ਹੀ ਜਾਂਦੀ ਹਾਂ ਬਾਰ ਬਾਰ।
ਮੈਂ ਬਾਈ ਕਿੰਨੀ ਹਵਾ ਚੱਲਦੀ ਪਈ ਸੀ। ਤੇ ਨਾ ਬਾਈ ਵਲੌਗ ਵਧੀਆ ਤਰੀਕੇ ਨਾਲ ਬਣਦਾ ਨਹੀਂ ਪਿਆ, ਉਸ ਲਈ ਕਰਦੇ ਆਪਾਂ ਨੂੰ ਮਾਫ। ਤੇ ਅੱਗੇ ਕਲਿੱਪਾਂ ਤੁਹਾਨੂੰ ਵੇਖ ਜਾਣਗੀਆਂ, ਵਧੀਆ ਤਰੀਕੇ ਨਾਲ ਆਪਾਂ ਬਣਾਈਆਂ ਸੀ। ਤੇ ਚਲੋ ਜਿਵੇਂ ਜਿਵੇਂ ਬਣੀਆਂ ਦੱਸ।
ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਕਿੱਦਾਂ? ਅੱਜ ਕਰੀ ਵਲੌਗ ਛੋਟਾ ਸਾਰਾ ਬਾਹਰ ਇੱਧਰ। ਬਾਈ ਚੈੱਕ ਕਰੋ ਇੱਧਰ, ਪਹਿਲਾਂ ਵਾਲੀ ਕਲਿੱਪ ਵੇਖ ਵੇਖ ਕੇ ਹੋਣੀ ਤੁਹਾਨੂੰ। ਬਾਈ ਆਵਾਜ਼ ਵੀ ਨਹੀਂ ਪਿਓਰ ਵਾਲੀ ਲੱਗਦਾ, ਉਹ ਕਰਨੀ ਪੈਣੀ ਤੋਂ ਆਵਾਜ਼ ਆਡੀਓ। ਚਲੋ ਕੋਈ ਨਹੀਂ। ਉਧਰ ਵੇਖੋ ਬਾਈ, ਜਿੱਧਰ ਕੰਮ ਕੁਮ ਚੱਲਦੇ, ਮਿੱਟੀ ਉਧਰ ਚੈੱਕ ਕਰੋ ਬਾਈ, ਕਿੰਨੀ ਚਿੱਟੀ ਚਿੱਟੀ ਲੱਗਦੀ ਨਾ ਤੁਹਾਨੂੰ ਮਿੱਟੀ ਬਹੁਤ ਬਾਈ। ਚੈੱਕ ਕਰੋ ਬਾਈ। ਉਹ ਬਾਈ ਉਧਰ ਜਲਦੀ ਜਲਦੀ ਜਾਂਦੇ ਪਏ ਘਰੇ ਆਪਣੇ। ਚੈੱਕ ਕਰੋ ਬਾਈ, ਇੱਕ ਵਾਰੀ ਉਹ ਤੇਰੀ ਥੱਲੇ ਜਾ ਕੇ ਚਲੋ ਬਾਈ ਦਿਖਾਉਂਦੇ ਤੁਹਾਨੂੰ ਵਧੀਆ ਤਰੀਕੇ ਤੇ ਬਸ ਵਧੀਆ ਵੇਖਦਾ। ਚਲੋ ਕੋਈ ਗੱਲ। ਉੱਧਰੋਂ ਉੱਠ ਕੇ ਕਿੱਧਰ ਆ ਗਿਆ, ਵੇਖੋ ਬਾਈ ਕਿੰਨੀ ਹਵਾ ਚੱਲਦੀ ਪਈ। ਬਾਈ ਉੱਧਰ ਮੈਂ ਲਾ ਕੱਢ ਕੇ ਲੈ ਆਇਆ ਵਾਂ, ਇੱਧਰ ਵਿਖਾ ਦਈਏ ਚਲੋ। ਵੇਖੋ ਬਾਈ, ਕੰਡੇ ਵੱਜੇ ਨੇ, ਵੇਖੋ। ਏਦਾਂ ਨਹੀਂ ਹੋਣਾ ਕੈਮਰੇ 'ਚ। ਚਲੋ ਬਾਈ, ਬਹੁਤ ਕੋਈ ਇੱਧਰ ਚੈੱਕ ਕਰੋ ਬਾਈ, ਹੁਣ ਤੇ ਫਿਰ ਵੀ ਠੀਕ ਹੋ ਗਈ, ਪਹਿਲਾਂ ਬਹੁਤ ਸੀ। ਚਲੋ ਦਿਖਾਉਂਦੇ ਹਾਂ ਤੁਹਾਨੂੰ ਬਾਅਦ ਵਿੱਚ।